ਸਤਿਕਾਰਯੋਗ ਸਾਹਿਤ ਸਭਾ ਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਔਰ ਜਿੰਨੇ ਵੀ ਕਵੀ ਜਨ ਸ਼ਾਇਰ ਇੱਥੇ ਪਹੁੰਚੇ ਹੈ, ਅਠੌਲਾ ਸਾਹਿਬ, ਪ੍ਰਿਥੀਪਾਲ ਸਿੰਘ ਅਠੌਲਾ, ਜਿਨ੍ਹਾਂ ਨੂੰ ਹਮੇਸ਼ਾ ਹੀ ਜਦੋਂ ਵੀ ਕੋਈ ਸਾਹਿਤ ਸਭਾ ਦਾ ਪ੍ਰੋਗਰਾਮ ਕਰਦੇ ਆਂ, ਹਮੇਸ਼ਾ ਹੀ ਯਾਦ ਕਰਦੇ ਆਂ। ਇੱਕ ਦਾਇਆ ਦਾਇਆ, ਤੈਨੂੰ ਖਾਣ ਪੀਣ ਦਾ ਚਾਅ ਆਇਆ। ਦੋ ਦਾਏ 20, ਮੁੱਛ ਫੁੱਟੀ ਆਈ ਜਵਾਨੀ ਤੇ ਤੈਨੂੰ ਕਿਸੇ ਨਾਲ ਕੀ। ਤਿੰਨ ਦਾਇਆ, ਤਿੰਨ ਦਾਇਆ 30, ਨਾ ਤੇਰਾ ਪੁੱਤ ਤੇ ਨਾ ਤੇਰੀ ਧੀ। ਚਾਰ ਦਾਇਆ 40, ਗਲ 'ਚ ਪੈ ਗਈ ਪੰਜਾਲੀ, ਉਹ ਵੀ ਅਰਲੀ ਵਾਲੀ। ਪੰਜੂ ਦਾਇਆ, ਹੋ ਪੰਜੂ ਦਾਇਆ 50, ਹੋ ਗਿਆ ਵਿਆਹ ਤੇ ਗਲ 'ਚ ਪੈ ਗਿਆ। ਛੇ ਦਾਇਆ 60, ਬਾਬੇ ਹੱਥ 'ਚ ਫੜ ਲਈ ਲੱਠ, ਕੁੱਬਾ ਹੋ ਗਿਆ ਲੱਕ ਤੇ ਤੁਰਿਆ ਨਾ ਜਾਵੇ। ਸੱਤੂ ਦਾਇਆ, ਸੱਤੂ ਦਾਇਆ 70, ਬਾਬਾ ਹੋ ਗਿਆ 71, 72। ਅੱਠੂ ਦਾਇਆ 80। ਓ ਬਾਬਾ ਨੌਂਹਾਂ ਕੋਲੋਂ ਮੰਗਦਾ ਦੁੱਧ ਤੇ ਮਿਲਦੀ ਲੱਸੀ, ਉਹ ਵੀ ਛਿੱਡੀ ਵਾਲੀ। ਨੌ ਦਾਇਆ 90, ਨਿਕਲ ਗਏ ਮੂੰਹ ਚੋਂ ਦੰਦ ਤੇ ਗੱਲ ਨਾ ਕੋਈ ਫੱਬੇ ਫੱਬੇ। 10 ਦਾਇਆ 100। ਓ ਨੌਂਹਾਂ ਕਹਿੰਦੀਆਂ, ਬਾਪੂ ਟੁੱਟੀ ਮੰਜੀ ਤੇ ਬਹੋ, ਬਹਿਣਾ ਈ ਤੇ ਬਹੋ, ਨਹੀਂ ਤੇ ਢੱਠੇ ਖੂਹ ਵਿੱਚ। ਬਈ ਜਦੋਂ ਵੇਲਾ ਲੰਘ ਗਿਆ, ਸਾਰਿਆਂ ਤੇ ਗੱਲ ਆਉਣੀ ਐ। ਬੀਬੀਆਂ ਬੜੀਆਂ ਹੱਸੀਆਂ ਜਦੋਂ ਬੀਬੀਆਂ ਦੀ ਗੱਲ ਆਈ। ਜਦੋਂ ਵੇਲਾ ਲੰਘ ਗਿਆ, ਰੋ ਰਹੀ ਕੋਈ ਰੂਹ ਵਰਲਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਜਦੋਂ ਵੇਲਾ ਲੰਘ ਗਿਆ, ਰੋ ਰਹੀ ਕੋਈ ਰੂਹ ਵਰਲਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਬਈ ਜੋਬਨ ਠਾਠਾਂ ਮਾਰਦਾ, ਜੋਬਨ ਠਾਠਾਂ ਮਾਰਦਾ, ਹੜ੍ਹ ਵਾਂਗੂੰ ਆਇਆ।
ਜੋਬਨ ਠਾਠਾਂ ਮਾਰਦਾ ਹੜ੍ਹ ਵਾਂਗੂੰ ਆਇਆ। ਜਦੋਂ ਬੰਦੇ ਤੇ ਜੋਬਨ ਹੁੰਦਾ ਨਾ, ਮੋਢਿਆਂ ਤੋਂ ਨਹੀਂ ਥੁੱਕਦਾ ਹੁੰਦਾ, ਮੇਰੇ ਵਰਗਾ ਨਹੀਂ ਕੋਈ। ਜੋਬਨ ਠਾਠਾਂ ਮਾਰਦਾ ਹੜ੍ਹ ਵਾਂਗੂੰ ਆਇਆ, ਹੱਥਾਂ ਵਿੱਚ ਆਏ ਲਾਲ ਦਾ ਕੌਡੀ ਮੁੱਲ ਨਾ ਪਾਇਆ। ਹੱਥਾਂ ਵਿੱਚ ਆਏ ਲਾਲ ਦਾ ਕੌਡੀ ਮੁੱਲ ਨਾ ਪਾਇਆ। ਜੋਬਨ ਢਲਦਾ ਜਾ ਰਿਹਾ, ਜੋਬਨ ਢਲਦਾ ਜਾ ਰਿਹਾ, ਨਿਰੀ ਮੌਤ ਹੀ ਜਾਪੇ। ਹੋ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਹੋ ਸੱਚੀ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਬੀਬੀਆਂ ਤੇ ਮੈਂ ਇੱਕ ਗੱਲ ਸੁਣਾਉਣ ਜਾ ਰਿਹਾ। ਓ ਰੰਗ ਚੂੜੇ ਦਾ ਖੁਰ ਗਿਆ, ਰੰਗ ਚੂੜੇ ਦਾ, ਰੰਗ ਚੂੜੇ ਦਾ ਖੁਰ ਗਿਆ, ਜਿਵੇਂ ਵਾਂਗ ਪਤਾਸੇ। ਹੋ ਕਿੱਧਰ ਗਏ ਮਟਿਆਰ ਦੇ ਬੁੱਲ੍ਹੀਆਂ ਦੇ ਹਾਸੇ। ਬਈ ਰੰਗ ਚੂੜੇ ਦਾ ਖੁਰ ਗਿਆ, ਜਿਵੇਂ ਵਾਂਗ ਪਤਾਸੇ। ਹੋ ਕਿੱਧਰ ਗਏ ਮਟਿਆਰ ਦੇ ਬੁੱਲ੍ਹੀਆਂ ਦੇ ਹਾਸੇ। ਸਭ ਗਿੱਧੇ ਭੁੱਲ ਗਏ, ਗਿੱਧੇ ਭੁੱਲ ਗਏ, ਸਭ ਤੀਆਂ ਵਾਲੇ ਗਿੱਧੇ ਭੁੱਲ ਗਏ, ਚੰਬੜ ਗਏ ਟੀਟੂ ਬੀਟੂ ਮੀਟੂ ਮਲਿਆਂ ਦੇ ਛਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਪੁੱਛੋ ਪਿਛਲੀ ਉਮਰ ਨੂੰ ਕੀ ਰੋਗ ਢਾਹ ਗਿਆ। ਹੋ ਪੁੱਛੋ ਪਿਛਲੀ ਉਮਰ ਨੂੰ ਕੀ ਰੋਗ ਢਾਹ ਗਿਆ। ਹੋ ਚੰਦਨ ਵਰਗੀ ਦੇਹੀ ਨੂੰ ਘੁਣ ਵਾਂਗ ਖਾ ਗਿਆ। ਬਈ ਚੰਦਨ ਵਰਗੀ ਦੇਹੀ ਨੂੰ ਘੁਣ ਵਾਂਗ ਖਾ ਗਿਆ। ਓ ਜੋਬਨ ਢਲਦਾ ਜਾ ਰਿਹਾ, ਜੋਬਨ ਢਲਦਾ ਜਾ ਰਿਹਾ, ਨਿਰੀ ਮੌਤ ਹੀ ਜਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਹਾਏ ਮੁੱਲ ਨਹੀਂ ਵਿਕਦੇ ਜੱਗ ਤੇ ਜੋਬਨ ਤੇ ਮਾਪੇ। ਸੱਚੀ ਮੁੱਲ ਨਹੀਂ ਵਿਕਦੇ ਮਾਪੇ, ਮੁੱਲ ਨਹੀਂ ਵਿਕਦੇ। ਮੈਂ ਕਿਹਾ ਮੁੱਲ ਨਹੀਂ ਵਿਕਦੇ ਲੋਕੋ, ਮੁੱਲ ਨਹੀਂ ਵਿਕਦੇ।